ਨਹੀਂ ਲਾਇਆ ਜਿੰਨਾ ਚਿਰ ਤੁਸੀਂ ਹੁਣ ਇਧਰੋਂ ਠੀਕ ਆ, ਇਧਰੋਂ ਨਹੀਂ। ਕਾਨੂੰਨ ਵਾਪਸ ਲਓ। ਮਨਰੇਗਾ ਖਿਲਾਫ ਕਾਲਾ ਕਾਨੂੰਨ ਵਾਪਸ ਲਓ। ਮਜ਼ਦੂਰਾਂ ਦੀ ਲੜਾਈ ਲੜਦੇ ਰਹਾਂਗੇ, ਮਜ਼ਦੂਰਾਂ ਦੀ ਲੜਾਈ ਲੜਦੇ ਰਹਾਂਗੇ। ਮਨਰੇਗਾ ਦੀ ਕਿਸਾਨ।
ਮੈਂ ਤਾਂ ਪਹਿਲਾਂ ਹੀ ਬੋਲ ਰਹੀ ਹਾਂ ਜੀ ਤੁਹਾਡੇ ਮਾਧਿਅਮ ਰਾਹੀਂ ਕਿ ਅਸੀਂ ਤਾਂ ਦੋ ਸਰਕਾਰਾਂ ਥੱਲੇ ਪਿਸ ਰਹੇ ਹਾਂ, ਇੱਕ ਸੈਂਟਰ ਸਰਕਾਰ, ਇੱਕ ਇਹ ਆਮ ਆਦਮੀ ਪਾਰਟੀ ਦੀ ਸਰਕਾਰ। ਚਾਰ ਸਾਲ ਦਾ ਅਸੀਂ ਤਸ਼ੱਦਦ ਸਹਿ ਰਹੇ ਹਾਂ। ਪਹਿਲਾਂ ਕਾਲੇ ਕਾਨੂੰਨ ਲੈ ਕੇ ਆਈ ਬੀਜੇਪੀ ਕਿਸਾਨਾਂ ਲਈ ਤੇ ਹੁਣ ਮਜ਼ਦੂਰਾਂ ਦੇ ਲਈ ਜੋ ਇਹ ਸਾਡੀ ਮਨਰੇਗਾ ਬਚਾਓ ਸੰਗਰਾਮ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਤਾਬੜਤੋੜ ਰੈਲੀਜ਼ ਹੋ ਰਹੀਆਂ ਨੇ। ਸਾਡੇ ਮੈਮ ਖੜੇ ਨੇ ਮੇਰੇ ਨਾਲ, ਹੀਨਾ ਕਾਵਰੇ ਜੀ, ਜੋ ਇੰਚਾਰਜ ਨੇ ਜ਼ੋਨ ਤਿੰਨ ਦੇ, ਸਾਡੇ ਸੈਕਟਰੀ ਏਆਈਸੀਸੀ, ਤੇ ਬਘੇਲ ਸਾਹਿਬ ਆਪ ਹਰ ਰੈਲੀ 'ਚ ਇੱਥੇ ਪਹੁੰਚ ਰਹੇ ਨੇ। ਸੋ ਮੈਂ ਤਾਂ ਇਹਨਾਂ ਲੋਕਾਂ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਮੋਦੀ ਸਾਹਿਬ ਨੇ ਤਾਂ ਸੋਚਿਆ ਇਹਨਾਂ ਨੂੰ ਭੁੱਖ ਨਹੀਂ ਲੱਗਦੀ। ਕੀ ਗੱਲ, ਇਹਨਾਂ ਦੇ ਪੇਟ ਨਹੀਂ, ਇਹਨਾਂ ਦੇ ਬੱਚੇ ਨਹੀਂ? ਇਹ ਮਾਵਾਂ ਭੈਣਾਂ ਵਿਚਾਰੀਆਂ ਆਪਦੇ ਪਿੰਡ 'ਚ ਰਹਿ ਕੇ ਪੰਚਾਇਤ ਰਾਹੀਂ ਕੰਮ ਮਿਲਦਾ ਸੀ, ਪਰਿਵਾਰ ਨਹੀਂ ਛੱਡਣੇ ਪੈਂਦੇ ਸੀ, ਬੱਚੇ ਨਹੀਂ ਛੱਡਣੇ ਪੈਂਦੇ ਸੀ, ਘਰ-ਬਾਰ ਨਹੀਂ ਛੱਡਣਾ ਪੈਂਦਾ ਸੀ। ਸੋ ਇੱਕ ਬਹੁਤ ਹੀ ਮਾੜਾ ਕਾਨੂੰਨ ਲੈ ਕੇ ਆਈ ਹੈ ਮੋਦੀ ਸਰਕਾਰ ਦੀ ਤਾਂ ਇਹ ਚਾਲ ਹੈ ਹੀ ਹੈ, ਨਾਲ ਭਗਵੰਤ ਮਾਨ ਦਾ ਮੂੰਹ ਬਿਲਕੁਲ ਬੰਦ ਹੈ। ਲੋਕਾਂ ਨੇ ਬੜਾ ਵੱਡਾ ਫਤਵਾ ਦਿੱਤਾ ਸੀ ਵੋਟਾਂ ਪਾ ਕੇ, ਪਰ ਕਾਂਗਰਸ ਪਾਰਟੀ ਆਹ ਲੋਕਾਂ ਨਾਲ ਹੈ, ਕਾਂਗਰਸ ਪਾਰਟੀ ਇਹਨਾਂ ਦੀ ਪਾਰਟੀ ਹੈ। ਸੋ ਅਸੀਂ ਇਹਨਾਂ ਨੂੰ ਤਗੜਾ ਰੱਖਾਂਗੇ, ਇਹ ਲੜਾਈ ਦਮ ਹਰ ਅਖੀਰਲੇ ਦਮ ਤੱਕ ਲੜਾਂਗੇ।
ਪੂਰ ਦੇਖੋ, ਬੀਜੇਪੀ ਔਰ ਭਗਵੰਤ ਮਾਨ ਦੀ ਸਰਕਾਰ ਆ ਜਿਹੜੀ, ਉਹ ਗਰੀਬਾਂ ਦਾ ਗਲਾ ਘੁੱਟਣ ਵਾਸਤੇ ਲੱਗੀ ਆ। ਇਸ ਕਰਕੇ ਅਸੀਂ ਪਿੰਡਾਂ ਪਿੰਡਾਂ ਜਾ ਕੇ, ਕਾਂਗਰਸ ਪਾਰਟੀ ਪੂਰੇ ਹਿੰਦੁਸਤਾਨ 'ਚ ਨਹੀਂ, ਪੂਰੇ ਸਾਡੇ ਨਾਭੇ ਹਲਕੇ ਦੇ ਵਿੱਚ ਵੀ ਪੂਰੇ ਜ਼ੋਰ ਸ਼ੋਰ ਨਾਲ ਸਾਧੂ ਸਿੰਘ ਵੀ ਲੱਗੇ ਹੋਏ ਨੇ, ਮੈਂ ਵੀ ਲੱਗਿਆ ਹੋਇਆ, ਸਾਰੇ ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਲੱਗੇ ਹੋਏ ਨੇ। ਮਨਰੇਗਾ ਦੇ ਵਰਕਰਾਂ ਨੂੰ ਅਸੀਂ ਦੱਸ ਰਹੇ ਹਾਂ ਕਿ ਸਾਡੇ ਨਾਲ ਕਿਸ ਤਰ੍ਹਾਂ ਧੱਕਾ ਹੋ ਰਿਹਾ। ਇਸ ਕਰਕੇ ਅਸੀਂ ਬੀਜੇਪੀ ਦਾ ਤੇ ਆਮ ਆਦਮੀ ਪਾਰਟੀ ਦਾ ਵਿਰੋਧ ਕਰਨ ਵਾਸਤੇ ਇੱਥੇ ਰੈਲੀਆਂ ਕਰਨ ਜਾ ਰਹੇ ਹਾਂ।